ਸਵਾਜਾ ਸਾਢੇ 4 ਵਜੇ ਨਾ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਚਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਔਂ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੂੰ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਾਡਾ ਔਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡੇ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇ ਵਗੰਦਾ ਭਰੀ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਹੀ ਥੋੜੇ ਉਸਾਰਾ ਮੈਂ ਕਿਹਾ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ ਇਹਨਾਂ ਦੇ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਆ ਤੁਹਾਡਾ ਕੈਸ਼ ਗਿੰਡ ਆ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੁੰਨਾ ਮੈਨੂੰ ਲੱਗਾ ਬੇਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਪੈ ਰਹੀ ਸੀ ਸਾਹਮਣੇ ਦੋ ਜਣੇ ਮੋਟਰਸ ਚਾਰ ਕਰੇ ਪਹਿਲਾਂ ਬੈਠੇ ਉੱਤੇ ਬੈਠੇ ਉਹ ਨਾਲ ਹੀ ਤਾਰ ਹੋ ਗਏ ਇਹ ਸ਼ਰਮਨਾ ਆਪਣੀ ਮੇਰਾ ਸਵਾਜਾ 4:30 ਵੇਨਾ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦੱਤਰ ਹੀ ਗੰਡਾਸਾ ਹੀ ਬਾਕੀ ਉਹ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੂੰ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਾਡਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡੇ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇ ਵੰਦਾ ਪਰ ਮੈਨੂੰ ਪਤਾ ਸ਼ਕਲੋਂ ਥੋੜੇ ਮੈਨੂੰ ਲੱਗ ਰਿਹਾ ਥੋੜੇ ਉਸ ਹਾਲਾ ਮੈਂ ਕਹਿੰਦੇ ਮੇਰੇ ਕੋਲ ਉਸ ਮਾ ਤੁਹਾਡਾ ਨਹੀਂ ਹੈਗਾ ਉਹ ਅਪਰੀਸ਼ੀਏਟ ਕਰਨੀ ਗੰਡਾ ਭੀ ਇਧਰ ਦਰਾ ਫੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆ ਸਾਮਾਨ ਦੇ ਮੈਂ ਭਾਰੀ ਮੇਰੇ ਕੋਲ ਨਹੀਂ ਹੈਗਾ ਦੀ ਹੋਵੇ ਲੋ ਟ੍ਰਾਈ ਕਰ ਲੂ ਉਹ ਦੋ ਜਣੇ ਬਾਹਰ ਨਿਕਲ ਗਏ ਨੇ ਇੱਕ ਇੰਨੇ ਨੇ ਸੋ ਬੂਟ ਫੜ ਕੇ ਟ੍ਰਾਈ ਕੀਤੇ ਖੁਦ ਪੈਰੀ ਪਾਉਂਦਾ ਪਿਆ ਪਰਿਵਾਹ ਕਹਿੰਦਾ ਵੀ ਮੈਂ ਸੈੱਜ ਚੱਕ ਆਲਾ ਮੈਨੂੰ ਭਾਰੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਰਿਓ ਮੈਂ ਭਾਰੀ ਮਿਲ ਜਾਣਗੇ ਇੰਨੇ ਦਿਨ ਮੈ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਬੈਰੀ ਪਾਏ ਸੀ ਸਾਹਮਣੇ ਦੋਏ ਨੇ ਮੋਟਰਸਾ ਸਟਾਰਟ ਕਰੀ ਪਹਿਲਾਂ ਬੈਠੇ ਉੱਤੇ ਬੈਠੇ ਨਾਲ ਹੀ ਤਾਰ ਹੋ ਗਏ ਪਰ ਇਹ 14-15000 ਰੁਪਏ ਗਾਇ ਗੁਰੀ ਨੇ ਮੇਰੇ ਬੋਲ ਨਾ ਜੱਟ ਗਿਨੇ ਗਿਨ ਰਿਹਾ ਸੀ 14 ਤੋਂ 15000 ਰੁਪਏ ਗਾਇ ਬੂੜੀ ਪਰੀ ਗੁਰੀ ਹੈਗੇ 25-2600 ਰੁਪਏ ਦੇ ਕਿੰਨੇ ਜਣੇ ਬੂੜੀ ਆ ਤਿੰਨ ਜਣੇ ਹੀ ਇੱਕ ਵੀਰ ਨੇ ਲਾਈ ਉੱਤੇ ਪਰਨਾ ਬੰਨਿਆ ਹੈ ਪੂਰਾ ਜਿਹੜਾ ਆਪਣਾ ਗਿੱਟਾ ਦਾ ਕਹਿ ਲਈ ਚੋੜਾ ਦਾ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਬੰਨਾ ਜਿਹੜਾ ਮੋਨਾ ਹੀ ਪੱਕੇ ਜੇ ਰੰਗਦਾ ਹੈ ਵਾਰ ਦੇ ਬਿਲਕੁਲ ਛੋਟੇ ਛੋਟੇ ਗੰਜਾ ਡੈਵ ਲਾ ਲਓ ਮਨ ਲਓ ਜੀ ਨਹੀਂ ਬੰਨੇ ਨਹੀਂ ਹਾਂ ਨਹੀਂ ਜਦੋਂ ਅੰਦਰ ਆਏ ਆ ਉਦੋਂ ਦਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪਾਇ ਪੋਗੇ ਉਹਨੇ ਮੂੰਹ ਨਹੀਂ ਬੰਨਿਆ 23 ਸੋਚਦੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨ ਦੇ ਦਿਨ ਦਿਹਾੜੇ ਹਰ ਕੋ ਲੋਡਾ ਖਾਉਂ ਡਿਆਈ ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ ਅਸੀਂ ਕਿੱਥੇ ਸੇਫ ਹੈਗੇ ਇੱਥੇ ਅਨ ਖੁਦ ਨੂੰ ਨਹੀਂ ਲੱਗਦਾ ਸੇਫ ਜੇ ਮਤੇ ਅਧਾਰ ਹਿਾਰੀ ਨਗਰ ਮੰਨ ਲਓ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਾਂ ਸਪਲੈਂਡਰ ਮ ਹਥਿਆਰੇ ਦਾਤਰ ਹੀ ਗੰਡਾਸਾ ਮੈਂ ਵੇਖਿਆ ਮਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਤ ਲਾਈ ਜਾਂਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋਲ ਜਾਣ ਕੇ ਦਾ ਦੀ ਦੁਕਾਨ ਉਹ ਕਿੰਨੇ ਦਿਨ ਕਿੰਨੀ ਢੇਰ ਤੋਂ ਦੁਕਾਨ ਕਰਾ ਪਰੀ ਮਿੰਨਸ 1.5 ਸਾਲ ਹੋ ਗਿਆ ਜਗਰ ਦੁਕਾਨ ਦਰ ਕਰਦੇ ਕੀ ਨਾਮ ਦੀ ਦੁਕਾਨ ਇਹ ਸ਼ੂਰ ਅਕਬਰ ਇਹ ਦੁਕਾਨ ਦਾ ਨਾਮ ਸਵਾਜਾ ਸਾਢੇ 4 ਵਜੇ ਨਾਲ ਮੇਰੇ ਕੋਲ ਤਿੰਨੇ ਜਣੇ ਆਏ ਹਥਿਆਰ ਨਾਲ ਚਫੜੇ ਹੀ ਦਾਤਰ ਹੀ ਗੰਡਾਸਾ ਹੀ ਬਾਕੀ ਔਂਜੇ ਕਰੀ ਜਾਂਦੇ ਵਕੀਲ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਟਾ ਔਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇ ਵਗਦਾ ਪਰ ਇਹ ਮੈਨੂੰ ਪਤਾ ਛਲਵਾ ਥੋੜੇ ਮੈਨੂੰ ਲੱਗ ਰਿਹਾ ਥੋੜੇ ਉਸਾਰਾ ਮੈਂ ਕਹਿੰਦਾ ਮੇਰੇ ਕੋਲ ਸਮਾਂ ਤੁਹਾਡਾ ਨਹੀਂ ਹੈਗਾ ਇਹਨੇ ਜਦੋਂ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਤੇ ਮੈਂ ਕੈਸ਼ ਗਿੰਡ ਆ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਬੇਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂੜ ਦੇ ਪਹਿਲਾਂ ਹੀ ਵੈਰੀ ਪਾਈ ਸਾਹਮਣੇ ਦੋ ਜਨੇ ਮੋਟਰ ਸਟਾਰਟ ਕਰਕੇ ਪਹਿਲਾਂ ਬੈਠੇ ਉੱਤੇ ਬੈਠੇ ਉਹਨਾਂ ਨੇ ਤਾਰੋਗੇ ਸ਼ਰਮਾਨਾ ਆਪਣੀ ਮੇਰਾ ਸਵਾਜਾ 4:30 ਵਜੇ ਨਾਲ ਮੇਰੇ ਹਥਿਆਰ ਨਾਲ ਜਫੜੇ ਦਾਤਰ ਹੀ ਗੰਡਾਸਾ ਹੀ ਬਾਕੀ ਓਂਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੇ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਟਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡ 사이 ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇ ਵਗਣਾ ਭਰੀ ਮੈਨੂੰ ਪਤਾ ਸ਼ਕਲਾਂ ਥੋੜੇ ਮੈਨੂੰ ਲੱਗ ਰਹੇ ਥੋੜੇ ਉਸ ਹਾਰਾ ਮੈਂ ਕਹਿੰਦੇ ਮੇਰੇ ਕੋਲ ਸਮਾਨ ਤੁਹਾਡਾ ਨਹੀਂ ਹੈਗਾ ਉਹ ਆਪੇ ਛੇੜ ਖਰੀਂ ਗੰਡਾ ਇੱਧਰ ذਰਾ ਫੜ ਉਹ ਫੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆਹ ਸਮਾਨ ਦੇ ਮੈਂ ਭਰੀ ਮੇਰੇ ਕੋਲ ਨਹੀਂ ਆਦੀ ਹੋ ਕੇ ਟਰਾਈ ਕਰ ਲੂ ਉਹ ਦੋ ਜਣੇ ਬਾਹਰ ਨਿਕਲ ਪਰਿਵਾਰ ਕੇ ਨਾ ਮੈਂ ਸਹਾਇਚਾ ਕਾਲਾ ਮੈਨੂੰ ਬੜੀ ਸੇਮ ਇਹਦੇ ਨਾਲ ਆਨਲਾਈਨ ਮੰਗਾ ਰਿਓ ਮੈਂ ਭਰੀ ਮਿਲ ਜਾਣਗੇ ਇੰਨੇ ਦਾ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਕੀ ਰੇ ਤੇ ਮੈਂ ਕੈਸ਼ ਗਿੰਡ ਆ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਵੀ ਹੁਣ ਚਾ ਨਿਕਲਣ ਲੱਗੇ ਪੰਜ ਭੱਟਾ ਮਾਰਿਆ ਬੂਟ ਦੇ ਪਹਿਲਾਂ ਹੀ ਵਾਰੀ ਪਾਈ ਸਾਹਮਣੇ ਦੋ ਜਣੇ ਮੋਟਰਸ ਚਾਰਟ ਕਰੇ ਪਹਿਲਾਂ ਬੈਠੇ ਉੱਤੇ ਬੈਠੇ ਬੰਗਾਲੀ ਤਰਾਰ ਹੋ ਗਏ ਪਰ ਇਹ 14-15000 ਰੁਪਏ ਗਾਇ ਗੁਰੇ ਮੇਰ ਬੋਲ ਲਗ ਜੈਟ ਗਿਨੇ ਗੈਂਦੇ ਆਹੀ 14 ਤੋਂ 15000 ਰੁਪਏ ਗ ਉਦੋਂ ਪਰਨਾ ਬੰਨਿਆ ਆਏ ਪੂਰਾ ਜਿਹੜਾ ਆਪਣਾ ਕਿਟੜਾ ਕਹਿ ਲਈ ਚੋਟਾ ਆ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਬੰਨਿਆ ਜਿਹੜਾ ਮੋਨਾ ਸੀ ਪੱਕੇ ਜੇ ਰੰਗਦਾ ਸੀ ਬਾੜ ਦੇ ਬਿਲਕੁਲ ਛੋਟੇ ਛੋਟੇ ਗੰਜਾ ਡੈਵ ਲਾ ਲਓ ਮਨ ਲਓ ਜੀ ਨਹੀਂ ਬੰਨੇ ਲਿਖੀ ਹਾਂ ਨਹੀਂ ਜਦੋਂ ਅੰਦਰ ਆਏ ਆ ਉਦੋਂ ਦੇ ਨਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬੰਨ ਲੈ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪਾਇ ਪੋਗੇ ਉਹਨੇ ਮੂੰਹ ਨਹੀਂ ਬੰਨਿਆ ਤੇ ਸੋਚਦੇ ਸ਼ਹਿਰ ਦੇ ਬਿਲਕੁਲ ਵਿੱਚ ਘਰ ਦੁਕਾਨ ਦੇ ਦਿਨ ਦਿਹਾੜੇ ਹਰ ਕੋ ਲੋਡਾ ਖਾਉਂਡਿਆ ਮੰਨ ਲਓ ਰਾਤ ਦੇ 9 ਵਜੇ ਤੱਕ ਬ ਤਾਂ ਫਿਰ ਮੈਂ ਕੀ ਕਰਨਾ ਹੈ ਸਪਲੈਂਡਰ ਮੋਟਰਸਾਈਕਲ ਦੇਖੀ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਹਥਿਆਰ ਦੇ ਨਾਲ ਤੇ ਹਥਿਆਰ ਇਹ ਦਾਤਰਿੰਗ ਦਸਰ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਹੁੰਦੇ ਮੇ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਤੇ ਜਾਣ ਕੇ ਤਾਂ ਕਾਦੀ ਦੁਕਾਨ ਉਹ ਕਿੰਨੇ ਦਿਨ ਕਿੰਨੀ ਢੇਰ ਤੋਂ ਦਗਾਗਾ ਪਰੀ ਮਹੀਨੇ ਤੇ 1.5 ਸਾਲ ਹੋ ਗਿਆ ਜਗਰ ਦੁਕਾਨ ਜਗਰ ਦੁਕਾਨਦਾਰ ਕਰਦੇ ਕੀ ਨਾਮ ਦਾ ਇਹ ਸ਼ੂ ਰੈਗਬੜੀ ਦੁਕਾਨਦਾਰ